ਦੋਸਤੋ, ਜੋ ਲੋਕ ਸਬਰ ਕਰਦੇ ਹਨ, ਉਹ ਜਾਂ ਤਾਂ ਜਿੱਤ ਜਾਂਦੇ ਹਨ ਜਾਂ ਕੁਝ ਨਵਾਂ ਸਿੱਖ ਜਾਂਦੇ ਹਨ। ਇੱਕ ਧਨੀ ਸੇਠ ਅਤੇ ਗਰੀਬ ਆਦਮੀ ਦੀ ਅਜਿਹੀ ਕਹਾਣੀ ਜੋ ਪੱਥਰ ਵਰਗਾ ਦਿਲ ਰੱਖਣ ਵਾਲਿਆਂ ਦੀਆਂ ਅੱਖਾਂ 'ਚ ਵੀ ਹੰਝੂ ਲਿਆਉਣ ਦੀ ਤਾਕਤ ਰੱਖਦੀ ਹੈ। ਜਿਸ ਗਰੀਬ ਆਦਮੀ ਨੂੰ ਇੱਕ ਰਾਤ ਲਈ ਸੇਠ ਨੇ ਆਪਣੇ ਮਹਿਲ ਦੇ ਸਾਹਮਣੇ ਆਸ਼ਰੇ ਦੀ ਇਜਾਜ਼ਤ ਨਾ ਦਿੱਤੀ, ਉਸ ਗਰੀਬ ਨੇ ਸੇਠ ਨਾਲ ਕੀ ਵਰਤਾਓ ਕੀਤਾ, ਆਓ ਇਸ ਕਹਾਣੀ ਰਾਹੀਂ ਸਮਝੀਏ। ਸੇਠ ਨੇ ਆਪਣੇ ਘਰ ਵਿੱਚ ਅਨੇਕਾਂ ਨੌਕਰ ਚਾਕਰ ਰੱਖੇ ਹੋਏ ਸਨ, ਜੋ ਉਸ ਦੀ ਸੇਵਾ ਲਈ ਹਮੇਸ਼ਾ ਤਿਆਰ ਰਹਿੰਦੇ। ਉਸ ਕੋਲ ਹਰ ਤਰ੍ਹਾਂ ਦੀਆਂ ਸੁੱਖ ਸੁਵਿਧਾਵਾਂ ਮੌਜੂਦ ਸਨ। ਜਦੋਂ ਵੀ ਉਸ ਨੂੰ ਇੱਕ ਮਹਿਲ ਤੋਂ ਦੂਜੇ ਮਹਿਲ ਤੱਕ ਜਾਣਾ ਹੁੰਦਾ ਤਾਂ ਉਹ ਘੋੜੇ ਤੇ ਸਵਾਰ ਹੋ ਕੇ ਜਾਂਦਾ। ਸੇਠ ਦਾ ਵਪਾਰ ਪੂਰੇ ਸ਼ਹਿਰ ਵਿੱਚ ਫੈਲਿਆ ਹੋਇਆ ਸੀ, ਜਿਸ ਕਾਰਨ ਉਹ ਅਕਸਰ ਵਪਾਰਕ ਯਾਤਰਾਵਾਂ ਤੇ ਨਿਕਲਦਾ। ਪਰ ਉਹ ਹਮੇਸ਼ਾ ਅਕੇਲਾ ਹੀ ਜਾਂਦਾ, ਕਿਸੇ ਵੀ ਨੌਕਰ ਜਾਂ ਹੋਰ ਕਿਸੇ ਵਿਅਕਤੀ ਨੂੰ ਆਪਣੇ ਨਾਲ ਨਹੀਂ ਲੈ ਜਾਂਦਾ। ਇਉਂ ਹੀ ਉਸਦੇ ਦਿਨ ਬੀਤ ਰਹੇ ਸਨ। ਇੱਕ ਰਾਤ ਦੀ ਗੱਲ ਹੈ, ਜਦੋਂ ਸੇਠ ਆਪਣੇ ਮਹਿਲ ਦੇ ਸਾਹਮਣੇ ਟਹਿਲ ਰਿਹਾ ਸੀ ਤਾਂ ਉਸਨੇ ਇੱਕ ਬੂੜ੍ਹੇ ਵਿਅਕਤੀ ਨੂੰ ਆਪਣੀ ਵੱਲ ਆਉਂਦੇ ਵੇਖਿਆ। ਉਸ ਬੂੜ੍ਹੇ ਦੇ ਕੱਪੜੇ ਬਹੁਤ ਹੀ ਪੁਰਾਣੇ ਸਨ ਅਤੇ ਉਹ ਆਪਣੇ ਸਿਰ ਤੇ ਇੱਕ ਗਠੜੀ ਲਾਦੀ ਹੋਈ ਸੀ। ਜਿਵੇਂ ਹੀ ਉਸ ਬੂੜ੍ਹੇ ਆਦਮੀ ਨੇ ਸੇਠ ਨੂੰ ਦੇਖਿਆ, ਉਸਨੇ ਆਪਣੀ ਸਿਰ ਤੇ ਰੱਖੀ ਗਠੜੀ ਨੀਵੇਂ ਰੱਖ ਦਿੱਤੀ ਅਤੇ ਸੇਠ ਨੂੰ ਪ੍ਰਣਾਮ ਕਰਕੇ ਕਹਿਣ ਲੱਗਾ, ਸ਼੍ਰੀਮਾਨ ਜੀ, ਮੈਂ ਬਹੁਤ ਦੂਰ ਤੋਂ ਆਇਆ ਹਾਂ ਅਤੇ ਬਹੁਤ ਹੀ ਥੱਕ ਗਿਆ ਹਾਂ। ਜੇਕਰ ਤੁਸੀਂ ਆਗਿਆ ਦਿਓ ਤਾਂ ਕੀ ਮੈਂ ਇੱਥੇ ਇੱਕ ਰਾਤ ਬਿਤਾ ਸਕਦਾ ਹਾਂ? ਬੂੜ੍ਹੇ ਦੀ ਗੱਲ ਸੁਣ ਕੇ ਸੇਠ ਨੇ ਕਿਹਾ, ਇਹ ਮੇਰਾ ਮਹਿਲ ਹੈ, ਕੋਈ ਧਰਮਸ਼ਾਲਾ ਨਹੀਂ। ਬੂੜ੍ਹਾ ਆਦਮੀ ਆਖਣ ਲੱਗਾ, ਮੈਂ ਕੇਵਲ ਤੁਹਾਡੇ ਘਰ ਦੇ ਬਾਹਰ ਹੀ ਪਿਆ ਰਹਾਂਗਾ ਅਤੇ ਸਵੇਰ ਹੋਣ ਤੇ ਤੁਰ ਜਾਵਾਂਗਾ। ਸੇਠ ਨੇ ਉੱਤਰ ਦਿੱਤਾ, ਪਰ ਇੱਥੇ ਤੇਰੀ ਦੇਖਭਾਲ ਕੌਣ ਕਰੇਗਾ? ਬੂੜ੍ਹੇ ਨੇ ਕਿਹਾ, ਮੈਨੂੰ ਕਿਸੇ ਵੀ ਚੀਜ਼ ਦੀ ਲੋੜ ਨਹੀਂ, ਇਸ ਕਰਕੇ ਕਿਸੇ ਦੇਖਭਾਲ ਦੀ ਵੀ ਜ਼ਰੂਰਤ ਨਹੀਂ। ਸੇਠ ਨੇ ਆਖਿਆ, ਸਾਨੂੰ ਕਿਵੇਂ ਪਤਾ ਕਿ ਤੂੰ ਕੌਣ ਹੈ? ਸਾਨੂੰ ਇੱਕ ਆਦਮੀ ਰਾਤ ਭਰ ਤੇਰੀ ਰਖਵਾਲੀ ਲਈ ਰੱਖਣਾ ਪਵੇਗਾ। ਇਹ ਸੁਣ ਕੇ ਬੂੜ੍ਹੇ ਨੇ ਆਖਿਆ, ਮਹਾਰਾਜ, ਇਹ ਕਿਉਂ ਕਰਨਾ ਪੈਣਾ? ਸੇਠ ਨੇ ਕਿਹਾ, ਕਿਉਂਕਿ ਸਾਨੂੰ ਕੀ ਪਤਾ ਕਿਤੇ ਤੂੰ ਰਾਤ ਨੂੰ ਕੋਈ ਚੀਜ਼ ਚੁੱਕ ਕੇ ਨਾ ਲੈ ਜਾਵੇ। ਇਹ ਸੁਣ ਕੇ ਬੂੜ੍ਹੇ ਨੇ ਰਾਮ ਰਾਮ ਆਖ ਕੇ ਆਪਣੇ ਕੰਨਾਂ ਨੂੰ ਹੱਥ ਲਾਇਆ, ਸੇਠ ਨੂੰ ਨਮਸਕਾਰ ਕੀਤਾ, ਆਪਣੀ ਗਠੜੀ ਮੁੜ ਸਿਰ ਤੇ ਰੱਖੀ ਅਤੇ ਉਥੋਂ ਤੁਰ ਪਿਆ। ਰਾਤ ਬਹੁਤ ਅੰਧੇਰੀ ਸੀ। ਆਕਾਸ਼ 'ਚ ਘਨੇ ਬਾਦਲ ਛਾਏ ਹੋਏ ਸਨ। ਕਦੇ-ਕਦੇ ਕੁਝ ਬੂੰਦਾਂ ਵੀ ਪੈਣ ਲੱਗ ਪੈਂਦੀਆਂ ਸਨ ਤੇ ਆਂਧੀ ਆਉਣ ਦਾ ਖਤਰਾ ਸੀ। ਬੂੜ੍ਹਾ ਵਿਅਕਤੀ ਬੁਰੀ ਤਰ੍ਹਾਂ ਥੱਕ ਚੁੱਕਿਆ ਸੀ। ਉਸ ਦੇ ਹੱਥ ਪੈਰ ਕੰਮ ਕਰਨਾ ਛੱਡ ਰਹੇ ਸਨ ਤੇ ਉਸ ਲਈ ਤੁਰਨਾ ਬਹੁਤ ਹੀ ਮੁਸ਼ਕਿਲ ਹੋ ਗਿਆ ਸੀ। ਪਰ ਸੇਠ ਦੇ ਤਿੱਖੇ ਸ਼ਬਦਾਂ ਨੇ ਉਸ ਦੇ ਦਿਲ ਨੂੰ ਇਸ ਤਰ੍ਹਾਂ ਛਲਨੀ ਕਰ ਦਿੱਤਾ ਕਿ ਹੁਣ ਉਹ ਸ਼ਹਿਰ ਦੇ ਕਿਸੇ ਵੀ ਵਿਅਕਤੀ ਕੋਲ ਜਾ ਕੇ ਆਰਾਮ ਕਰਨ ਦੀ ਸੋਚ ਨੂੰ ਵੀ ਛੱਡ ਚੁੱਕਿਆ ਸੀ। ਜਦੋਂ ਜੋਰਾਂ ਦੀ ਬਾਰਿਸ਼ ਸ਼ੁਰੂ ਹੋ ਗਈ ਤਾਂ ਜਿਸ ਤਰ੍ਹਾਂ ਰਾਤ ਦਾ ਹਨੇਰਾ ਵੱਧ ਰਿਹਾ ਸੀ, ਉਸੇ ਤਰ੍ਹਾਂ ਉਹ ਬੂੜ੍ਹਾ ਵੀ ਆਪਣੇ ਸਿਰ ਤੇ ਗਠੜੀ ਲਾਦੇ ਅੱਗੇ ਵਧਦਾ ਗਿਆ। ਸਮਾਂ ਲੰਘਦਾ ਗਿਆ। ਕੁਝ ਦਿਨਾਂ ਬਾਅਦ ਸੇਠ ਆਪਣੇ ਦੋਸਤਾਂ ਅਤੇ ਨੌਕਰਾਂ ਦੇ ਨਾਲ ਸ਼ਿਕਾਰ ਖੇਡਣ ਲਈ ਜੰਗਲ ਵੱਲ ਨਿਕਲਿਆ। ਸ਼ਿਕਾਰ ਦੌਰਾਨ ਉਸਨੇ ਆਪਣੇ ਘੋੜੇ ਨੂੰ ਇੱਕ ਹਿਰਨ ਦੇ ਪਿੱਛੇ ਦੌੜਾਇਆ, ਪਰ ਬਹੁਤ ਕੋਸ਼ਿਸ਼ਾਂ ਬਾਅਦ ਵੀ ਉਹ ਹਿਰਨ ਉਸ ਦੇ ਹੱਥ ਨਾ ਲੱਗਿਆ। ਇਸ ਦੌੜ ਭੱਜ ਵਿੱਚ ਸੇਠ ਆਪਣੇ ਸਾਥੀਆਂ ਤੋਂ ਬਹੁਤ ਅੱਗੇ ਨਿਕਲ ਗਿਆ। ਜੰਗਲ ਬਹੁਤ ਹੀ ਘਣਾ ਸੀ ਅਤੇ ਉਸ ਦੀ ਉਲਝਣ ਵੱਧ ਗਈ। ਜਦ ਉਹ ਜੰਗਲ ਦੇ ਹੋਰ ਅੰਦਰ ਵੱਧਦਾ ਗਿਆ ਤਾਂ ਉਹ ਆਪਣੇ ਸ਼ਹਿਰ ਦਾ ਰਸਤਾ ਭੁੱਲ ਗਿਆ।
ਘੰਟਿਆਂ ਤੱਕ ਉਹ ਜੰਗਲ ਵਿੱਚ ਭਟਕਦਾ ਰਿਹਾ। ਇੰਨੀ ਹੀ ਰਾਤ ਹੋ ਗਈ, ਬਾਰਿਸ਼ ਹੋਣ ਲੱਗ ਪਈ ਤੇ ਆਂਧੀ ਵੀ ਆਉਣ ਲੱਗੀ। ਆਕਾਸ਼ 'ਚ ਘਣੇ ਬਾਦਲ ਛਾ ਗਏ। ਕੋਈ ਵੀ ਇਨਸਾਨ ਉੱਥੇ ਨਹੀਂ ਸੀ ਜੋ ਕਿਸੇ ਵੀ ਤਰੀਕੇ ਨਾਲ ਸੇਠ ਦੀ ਮਦਦ ਕਰ ਸਕੇ। ਬੇਚਾਰਾ ਸੇਠ ਥੱਕ ਕੇ ਚੂਰ-ਚੂਰ ਹੋ ਗਿਆ। ਜਦੋਂ ਉਹਨਾਂ ਨੂੰ ਕੋਈ ਰਸਤਾ ਨਜ਼ਰ ਨਹੀਂ ਆਇਆ ਤਾਂ ਉਹ ਇੱਕ ਰੁੱਖ ਦੇ ਹੇਠਾਂ ਬੈਠ ਗਿਆ। ਆਂਧੀ ਇੰਨੀ ਤੇਜ਼ੀ ਨਾਲ ਵਧਣ ਲੱਗੀ ਕਿ ਜੰਗਲ ਦੇ ਰੁੱਖ ਟੁੱਟ-ਟੁੱਟ ਕੇ ਡਿੱਗਣ ਲੱਗੇ। ਹਨੇਰਾ ਇੰਨਾ ਵੱਧ ਗਿਆ ਕਿ ਆਪਣੇ ਹੱਥ ਵੀ ਨਜ਼ਰ ਨਹੀਂ ਆ ਰਹੇ ਸਨ। ਕੁਦਰਤ ਦੇ ਇਸ ਕਹਿਰ ਤੋਂ ਡਰ ਕੇ ਸੇਠ ਦਾ ਘੋੜਾ ਵੀ ਆਪਣੀ ਬਚਾਵ ਲਈ ਇੱਧਰ-ਉੱਧਰ ਦੌੜਨ ਲੱਗ ਪਿਆ। ਸੇਠ ਇੰਨਾ ਥੱਕ ਚੁੱਕਾ ਸੀ ਕਿ ਉਹਨੂੰ ਹੁੰਦੇ ਹੋਸ਼ ਨਾ ਰਹੇ। ਥੋੜ੍ਹੀ ਦੇਰ ਬਾਅਦ ਜਦ ਆਂਧੀ ਕੁਝ ਹੌਲੀ ਪਈ ਤੇ ਹੌਲੀ-ਹੌਲੀ ਬਾਰਿਸ਼ ਹੋਣ ਨਾਲ ਧੂੜ ਵੀ ਬੈਠ ਗਈ ਤਾਂ ਆਕਾਸ਼ ਸਾਫ਼ ਹੋ ਗਿਆ। ਹੁਣ ਸੇਠ ਨੇ ਵੇਖਿਆ ਕਿ ਉਹਦਾ ਘੋੜਾ ਉਹਦੇ ਕੋਲ ਨਹੀਂ ਸੀ। ਉਹ ਘੋੜਾ ਸੇਠ ਨੇ ਲੱਖਾਂ ਰੁਪਏ ਦੇ ਕੇ ਖਰੀਦਿਆ ਸੀ ਤੇ ਉਹ ਉਸ ਨੂੰ ਬਹੁਤ ਪਿਆਰ ਕਰਦਾ ਸੀ। ਉਸ ਦੀ ਦੇਖਭਾਲ ਵਿੱਚ ਕੋਈ ਕਸਰ ਨਹੀਂ ਛੱਡੀ ਗਈ ਸੀ। ਹੁਣ ਤਾਂ ਸੇਠ ਨੂੰ ਘਰ ਪੁੱਜਣ ਦੀ ਕੋਈ ਉਮੀਦ ਨਹੀਂ ਰਹੀ। ਕਹਿੰਦੇ ਹਨ ਕਿ ਸਵੇਰ ਹੋਣ ਤੋਂ ਪਹਿਲਾਂ ਰਾਤ ਦਾ ਹਨੇਰਾ ਸਭ ਤੋਂ ਵੱਧ ਹੁੰਦਾ ਹੈ ਤੇ ਉਸੇ ਤਰ੍ਹਾਂ ਆਸ ਦੇ ਚਾਨਣ ਆਉਣ ਤੋਂ ਪਹਿਲਾਂ ਨਿਰਾਸ਼ਾ ਤੇ ਦੁੱਖ ਦਾ ਹਨੇਰਾ ਵੀ ਵੱਧ ਜਾਂਦਾ ਹੈ। ਬਹੁਤ ਹੀ ਦੁਖੀ ਤੇ ਨਿਰਾਸ਼ ਹੋ ਕੇ ਸੇਠ ਨੇ ਦੂਰੋਂ ਇੱਕ ਵਿਅਕਤੀ ਨੂੰ ਆਪਣੀ ਵੱਲ ਆਉਂਦੇ ਹੋਏ ਦੇਖਿਆ। ਪਹਿਲਾਂ ਤਾਂ ਸੇਠ ਉਹਨੂੰ ਵੇਖ ਕੇ ਕਹਿ ਗਿਆ ਕਿ ਕਿਤੇ ਉਹ ਕੋਈ ਚੋਰ ਜਾਂ ਡਾਕੂ ਨਾ ਹੋਵੇ ਜੋ ਆ ਕੇ ਉਹਨੂੰ ਲੁੱਟ ਲਵੇ। ਪਰ ਜਦ ਉਸ ਵਿਅਕਤੀ ਨੇ ਨੇੜੇ ਆ ਕੇ ਸੇਠ ਨੂੰ ਨਮਸਕਾਰ ਕੀਤਾ ਤੇ ਆਪਣੇ ਹੋਠਾਂ ਦੀ ਹਲਕੀ ਮੁਸਕਾਨ ਨਾਲ ਸੇਠ ਦੇ ਦਿਲ ਨੂੰ ਸ਼ਾਂਤ ਕਰ ਦਿੱਤਾ ਤਾਂ ਸੇਠ ਨੂੰ ਕੁਝ ਸੰਤੋਖ ਹੋਇਆ। ਸੇਠ ਨੂੰ ਵੱਡੀ ਉਮੀਦ ਨਜ਼ਰ ਆਉਣ ਲੱਗੀ। ਉਸ ਨੂੰ ਆਸ ਦੀ ਰੋਸ਼ਨੀ ਦਿਖਾਈ ਦੇਣੀ ਸ਼ੁਰੂ ਹੋਈ। ਹੱਸਦੇ ਹੋਏ ਉਸ ਵਿਅਕਤੀ ਨੇ ਸੇਠ ਨੂੰ ਕਿਹਾ, ਤੁਸੀਂ ਇੰਨਾ ਘਬਰਾਏ ਹੋਏ ਕਿਉਂ ਹੋ? ਸਾਥੀਆਂ ਤੋਂ ਵਿਛੜ ਜਾਣ ਨਾਲ, ਰਾਹ ਭੁੱਲਣ ਨਾਲ ਜਾਂ ਕਿਸੇ ਦੀ ਮਦਦ ਨਾ ਮਿਲਣ ਨਾਲ? ਇਹ ਸੁਣ ਕੇ ਸੇਠ ਨੇ ਆਪਣੀ ਸਾਰੀ ਕਹਾਣੀ ਉਸ ਵਿਅਕਤੀ ਨੂੰ ਸੁਣਾ ਦਿੱਤੀ। ਜਦੋਂ ਉਸ ਵਿਅਕਤੀ ਨੇ ਸੇਠ ਦੀ ਹਾਲਤ ਦੇਖੀ ਤਾਂ ਉਹਨੂੰ ਸੇਠ ਉੱਤੇ ਦਇਆ ਆ ਗਈ। ਉਹ ਸੇਠ ਨੂੰ ਆਪਣੀ ਝੋਪੜੀ ਵਿੱਚ ਲੈ ਗਿਆ। ਉੱਥੇ ਜਾ ਕੇ ਉਸਨੇ ਦੱਸਿਆ, ਮੈਂ ਆਪਣੇ ਪਿਤਾ ਨਾਲ ਰਹਿੰਦਾ ਹਾਂ। ਜੋ ਵੀ ਸਾਡਾ ਰੁੱਖਾ ਸੁੱਖਾ ਭੋਜਨ ਹੁੰਦਾ ਹੈ, ਤੁਸੀਂ ਵੀ ਉਹੀ ਖਾ ਲਓ ਅਤੇ ਇੱਥੇ ਆਰਾਮ ਕਰ ਲਓ। ਸੇਠ ਨੇ ਚਿੰਤਤ ਹੋ ਕੇ ਪੁੱਛਿਆ, ਪਰ ਮੇਰਾ ਘੋੜਾ? ਉਸ ਵਿਅਕਤੀ ਨੇ ਭਰੋਸਾ ਦਿਵਾਉਂਦੇ ਹੋਏ ਕਿਹਾ, ਸਵੇਰ ਹੋਣ ਤੋਂ ਪਹਿਲਾਂ ਮੈਂ ਤੁਹਾਡੇ ਘੋੜੇ ਨੂੰ ਕਿਸੇ ਵੀ ਤਰੀਕੇ ਨਾਲ ਲੱਭ ਲਵਾਂਗਾ। ਸੇਠ ਨੇ ਹੈਰਾਨ ਹੋ ਕੇ ਪੁੱਛਿਆ, ਤੂੰ ਇਹਨਾਂ ਘਣੇ ਜੰਗਲਾਂ ਵਿੱਚ ਇੰਨੀ ਹਨੇਰੀ ਰਾਤ ਵਿੱਚ ਘੋੜਾ ਕਿਵੇਂ ਲੱਭ ਸਕੇਂਗਾ? ਉਸ ਵਿਅਕਤੀ ਨੇ ਹੱਸਦੇ ਹੋਏ ਕਿਹਾ, ਮੈਂ ਇਸ ਜੰਗਲ ਦੇ ਹਰ ਕੋਨੇ-ਕੋਨੇ ਨਾਲ ਜਾਣੂ ਹਾਂ। ਸੇਠ ਨੇ ਹੋਰ ਪੁੱਛਿਆ, ਤਾਂ ਕੀ ਤੂੰ ਮੇਰੇ ਸਾਥੀਆਂ ਨੂੰ ਵੀ ਲੱਭ ਸਕੇਂਗਾ? ਉਸ ਵਿਅਕਤੀ ਨੇ ਪੂਰੇ ਭਰੋਸੇ ਨਾਲ ਕਿਹਾ, ਜੇਕਰ ਉਹ ਇਸ ਜੰਗਲ ਵਿੱਚ ਹੋਣਗੇ ਤਾਂ ਮੈਂ ਉਹਨਾਂ ਨੂੰ ਜ਼ਰੂਰ ਲੱਭ ਲਵਾਂਗਾ। ਇਹ ਸੁਣ ਕੇ ਅਮੀਰ ਸੇਠ ਨੂੰ ਵੱਡਾ ਸੰਤੋਖ ਹੋਇਆ। ਉਸ ਦੇ ਮਨ ਵਿੱਚ ਨਵੀਂ ਉਮੀਦ ਜਨਮ ਲੈ ਚੁੱਕੀ ਸੀ। ਹੁਣ ਉਹ ਪੂਰੀ ਤਰ੍ਹਾਂ ਨਿਸ਼ਚਿੰਤ ਹੋ ਗਿਆ।
ਹਾਲਾਂਕਿ ਉਹ ਹਾਲੇ ਵੀ ਸੋਇਆ ਨਹੀਂ ਸੀ ਕਿ ਉਹ ਵਿਅਕਤੀ ਇੱਕ ਦੁੱਧ ਦਾ ਕਟੋਰਾ ਲੈ ਕੇ ਆ ਗਿਆ। ਸੇਠ ਨੇ ਹੈਰਾਨ ਹੋ ਕੇ ਪੁੱਛਿਆ, ਇਹ ਕੀ ਹੈ, ਮਹਾਸ਼ੇ? ਉਸ ਵਿਅਕਤੀ ਨੇ ਹੱਸਦੇ ਹੋਏ ਕਿਹਾ, ਸੇਠ ਜੀ, ਇਹ ਸਾਡੀ ਬੱਕਰੀ ਦਾ ਦੁੱਧ ਹੈ। ਸੇਠ ਨੇ ਪੁੱਛਿਆ, ਤੁਹਾਡੇ ਕੋਲ ਕਿੰਨੀਆਂ ਬੱਕਰੀਆਂ ਹਨ? ਉਸ ਵਿਅਕਤੀ ਨੇ ਜਵਾਬ ਦਿੱਤਾ, ਮੇਰੇ ਕੋਲ ਤਾਂ ਸਿਰਫ ਇੱਕ ਹੀ ਬੱਕਰੀ ਹੈ। ਸੇਠ ਨੇ ਹੈਰਾਨ ਹੋ ਕੇ ਕਿਹਾ, ਕੀ ਇੱਕ ਬੱਕਰੀ ਇੰਨਾ ਦੁੱਧ ਦੇ ਸਕਦੀ ਹੈ? ਇਹ ਇੱਕ ਸ਼ੇਰ ਤੋਂ ਵੱਧ ਨਹੀਂ ਹੋਵੇਗਾ। ਤੁਸੀਂ ਵੀ ਪੀਓ। ਉਸ ਵਿਅਕਤੀ ਨੇ ਨਮਰਤਾ ਨਾਲ ਕਿਹਾ, ਨਹੀਂ, ਪਿਤਾ ਜੀ ਨੇ ਕਿਹਾ ਹੈ ਕਿ ਅੱਜ ਦਾ ਜੋ ਵੀ ਦੁੱਧ ਹੈ ਉਹ ਸਿਰਫ ਮਹਿਮਾਨ ਦੀ ਸੇਵਾ ਲਈ ਹੀ ਵਰਤਿਆ ਜਾਵੇਗਾ। ਅੱਜ ਅਸੀਂ ਦੁੱਧ ਨਹੀਂ ਪੀਵਾਂਗੇ। ਸੇਠ ਨੇ ਪੁੱਛਿਆ, ਇੰਜ ਕਿਉਂ? ਉਸ ਵਿਅਕਤੀ ਨੇ ਉੱਤਰ ਦਿੱਤਾ, ਸਾਡੇ ਘਰ ਵਿੱਚ ਦੁੱਧ ਨੂੰ ਸਭ ਤੋਂ ਵਧੀਆ ਭੋਜਨ ਮੰਨਿਆ ਜਾਂਦਾ ਹੈ ਅਤੇ ਮਹਿਮਾਨ ਦੀ ਸੇਵਾ ਲਈ ਅਸੀਂ ਇਸ ਨੂੰ ਅਰਪਣ ਕਰਦੇ ਹਾਂ। ਮੈਂ ਪਿਤਾ ਜੀ ਦਾ ਇਕਲੌਤਾ ਪੁੱਤਰ ਹਾਂ ਅਤੇ ਦੁੱਧ ਸਭ ਤੋਂ ਵਧੀਆ ਚੀਜ਼ ਹੈ। ਪਿਤਾ ਜੀ ਨੇ ਇਹ ਤੁਹਾਡੀ ਸੇਵਾ ਲਈ ਭੇਜਿਆ ਹੈ। ਇਹ ਸੁਣ ਕੇ ਸੇਠ ਨੇ ਭਾਵੁਕ ਹੋ ਕੇ ਕਿਹਾ, ਤੁਸੀਂ ਤਾਂ ਸੱਚਮੁੱਚ ਦੇਵਤਾ ਹੋ। ਇਹ ਸੁਣ ਕੇ ਉਹ ਵਿਅਕਤੀ ਹੱਸ ਕੇ ਕਿਹਾ, ਸੇਠ ਜੀ, ਦੇਵਤਾ ਤਾਂ ਬਹੁਤ ਦੂਰ ਦੀ ਗੱਲ ਹੈ, ਅਸੀਂ ਤਾਂ ਅਜੇ ਪੂਰੀ ਮਨੁੱਖਤਾ ਨੂੰ ਵੀ ਆਪਣੇ ਅੰਦਰ ਨਹੀਂ ਸਮੇਟ ਸਕੇ। ਸੇਠ ਨੇ ਕਿਹਾ, ਨਹੀਂ ਭੈਣ ਜੀ, ਤੁਹਾਡੇ ਵਿੱਚ ਤਾਂ ਮਨੁੱਖਤਾ ਕੋਟੀ-ਕੋਟੀ ਭਰੀ ਹੋਈ ਹੈ। ਗੱਲਾਂ ਕਰਦੇ ਕਰਦੇ ਸੇਠ ਨੀਂਦ ਵਿੱਚ ਸੋ ਗਿਆ। ਆਪਣੇ ਮਹਿਮਾਨ ਦੀ ਖਿਦਮਤ ਵਿੱਚ ਕੋਈ ਕਮੀ ਨਾ ਰਹੇ, ਇਹ ਯਕੀਨੀ ਬਣਾਉਣ ਲਈ ਉਹ ਵਿਅਕਤੀ ਚੁਪਕੇ ਨਾਲ ਉੱਠਿਆ, ਆਪਣੇ ਹੱਥ ਵਿੱਚ ਮਸ਼ਾਲ ਫੜੀ ਅਤੇ ਸੇਠ ਦੇ ਘੋੜੇ ਨੂੰ ਲੱਭਣ ਲਈ ਜੰਗਲ ਵਿੱਚ ਚੱਲ ਪਿਆ। ਘੋੜੇ ਦੀ ਭਾਲ ਕਰਦੇ ਕਰਦੇ ਸਵੇਰ ਹੋਣ ਨੂੰ ਆਈ। ਬਹੁਤ ਜ਼ਿਆਦਾ ਖੋਜ ਮਗਰੋਂ ਆਖਿਰਕਾਰ ਉਸ ਨੂੰ ਸੇਠ ਦਾ ਘੋੜਾ ਮਿਲ ਹੀ ਗਿਆ। ਉਹ ਆਪਣੇ ਮਹਿਮਾਨ ਦਾ ਘੋੜਾ ਲੈ ਕੇ ਵਾਪਸ ਆਪਣੀ ਝੁੱਗੀ ਤੇ ਆ ਗਿਆ। ਜਦੋਂ ਉਸ ਦੀ ਮਾਂ ਨੇ ਦੇਖਿਆ ਕਿ ਮਹਿਮਾਨ ਦਾ ਘੋੜਾ ਮਿਲ ਗਿਆ ਹੈ, ਤਾਂ ਉਹ ਤੁਰੰਤ ਉੱਠੀ ਅਤੇ ਘੋੜੇ ਲਈ ਚਾਰਾ ਪਾਉਣ ਲੱਗੀ। ਉਹ ਜਾਣਦੀ ਸੀ ਕਿ ਘੋੜਾ ਜੰਗਲ ਤੋਂ ਘਾਹ ਚਰ ਕੇ ਆਇਆ ਹੋਵੇਗਾ, ਪਰ ਫਿਰ ਵੀ ਉਸ ਨੇ ਮਹਿਮਾਨ ਦੇ ਘੋੜੇ ਦੀ ਸੇਵਾ ਕਰਨੀ ਆਪਣਾ ਸਭ ਤੋਂ ਵੱਡਾ ਫਰਜ਼ ਸਮਝਿਆ। ਘੋੜੇ ਨੂੰ ਜੇਕਰ ਚਾਰਾ ਨਾ ਮਿਲਦਾ ਤਾਂ ਸ਼ਾਇਦ ਮਹਿਮਾਨ ਦੀ ਖਿਦਮਤ ਅਧੂਰੀ ਰਹਿ ਜਾਂਦੀ। ਸਵੇਰ ਹੋਈ ਅਤੇ ਜਦੋਂ ਉਹ ਅਮੀਰ ਸੇਠ ਨੀਂਦ ਤੋਂ ਉੱਠਿਆ ਤਾਂ ਉਸ ਨੇ ਦੇਖਿਆ ਕਿ ਉਸ ਦਾ ਘੋੜਾ ਚਾਰਾ ਖਾ ਰਿਹਾ ਸੀ ਅਤੇ ਉਹ ਮਹਿਮਾਨ ਨਿਵਾਜ ਵਿਅਕਤੀ ਹੱਥ ਜੋੜ ਕੇ ਉਸ ਦੇ ਸਾਹਮਣੇ ਖੜਾ ਸੀ। ਉਹ ਆਭਾਰੀ ਹੋ ਕੇ ਕਹਿ ਰਿਹਾ ਸੀ, ਅੱਜ ਈਸ਼ਵਰ ਨੇ ਸਾਡੀ ਲਾਜ ਰੱਖ ਲਈ। ਇਹ ਸੁਣ ਕੇ ਸੇਠ ਨੇ ਪੁੱਛਿਆ, ਕਿਵੇਂ? ਉਸ ਵਿਅਕਤੀ ਨੇ ਜਵਾਬ ਦਿੱਤਾ, ਸੇਠ ਜੀ, ਤੁਹਾਡਾ ਘੋੜਾ ਸੁਰੱਖਿਅਤ ਮਿਲ ਗਿਆ। ਜੇਕਰ ਇਹ ਅੱਗੇ ਵੱਧ ਜਾਂਦਾ ਤਾਂ ਸ਼ਾਇਦ ਬਾਘ ਇਸ ਨੂੰ ਆਪਣਾ ਸ਼ਿਕਾਰ ਬਣਾ ਲੈਂਦਾ। ਇਹ ਸੁਣ ਕੇ ਸੇਠ ਨੇ ਉਸ ਵਿਅਕਤੀ ਦਾ ਦਿਲੋਂ ਧੰਨਵਾਦ ਕੀਤਾ। ਉਹਨਾਂ ਦੀ ਵੱਡੀ ਉਮਰ ਦੀ ਮਾਂ, ਜੋ ਮਹਿਮਾਨ ਦੀ ਖਿਦਮਤ ਵਿੱਚ ਕੋਰ ਕਸਰ ਨਹੀਂ ਛੱਡਦੀ ਸੀ, ਉਸ ਨੇ ਫਿਰ ਮਹਿਮਾਨ ਲਈ ਇੱਕ ਵੱਡਾ ਦੁੱਧ ਭਰਿਆ ਕਟੋਰਾ ਭੇਜ ਦਿੱਤਾ। ਦੁੱਧ ਪੀ ਲੈਣ ਦੇ ਬਾਅਦ ਸੇਠ ਨੇ ਘਰ ਜਾਣ ਦੀ ਇੱਛਾ ਜਤਾਈ ਅਤੇ ਕਿਹਾ, ਮੈਂ ਤੁਹਾਡੇ ਪਿਤਾ ਜੀ ਨਾਲ ਮਿਲਣਾ ਚਾਹੁੰਦਾ ਹਾਂ। ਉਹ ਨੌਜਵਾਨ ਆਪਣੇ ਪਿਤਾ ਨੂੰ ਬੁਲਾਉਣ ਲਈ ਗਿਆ। ਉਸ ਦੇ ਪਿਤਾ ਜੀ ਬਿਸਤਰ ਤੇ ਲੰਮੇ ਪਏ ਆਰਾਮ ਕਰ ਰਹੇ ਸਨ।
ਨੌਜਵਾਨ ਨੇ ਉਹਨਾਂ ਨੂੰ ਕਿਹਾ, ਪਿਤਾ ਜੀ, ਜੋ ਮਹਿਮਾਨ ਹਨ, ਉਹ ਤੁਹਾਨੂੰ ਮਿਲਣਾ ਚਾਹੁੰਦੇ ਹਨ। ਪਿਤਾ ਨੇ ਪੁੱਛਿਆ, ਕਿਸ ਲਈ? ਪੁੱਤਰ ਨੇ ਕਿਹਾ, ਉਹ ਤੁਹਾਡੇ ਬਾਰੇ ਜਾਣਨਾ ਚਾਹੁੰਦੇ ਹਨ। ਪਿਤਾ ਨੇ ਕਿਹਾ, ਉਹਨਾਂ ਨੂੰ ਕਹੋ ਕਿ ਕੁਝ ਦਿਨ ਹੋਰ ਠਹਿਰਨ। ਪੁੱਤਰ ਨੇ ਉੱਤਰ ਦਿੱਤਾ, ਮੈਂ ਕਿਹਾ ਸੀ, ਪਰ ਉਹ ਨਹੀਂ ਮੰਨਦੇ। ਪਿਤਾ ਨੇ ਕਿਹਾ, ਠੀਕ ਹੈ, ਫਿਰ ਉਹਨਾਂ ਨੂੰ ਘਰ ਛੱਡ ਆਓ। ਪੁੱਤਰ ਨੇ ਕਿਹਾ, ਜਾਣ ਤੋਂ ਪਹਿਲਾਂ ਉਹ ਤੁਹਾਡੇ ਦਰਸ਼ਨ ਕਰਨਾ ਚਾਹੁੰਦੇ ਹਨ। ਪਿਤਾ ਨੇ ਕਿਹਾ, ਬੇਟਾ, ਸਭ ਤੋਂ ਵਧੀਆ ਇਹੀ ਹੋਵੇਗਾ ਕਿ ਮੈਂ ਉਹਨਾਂ ਨਾਲ ਨਾ ਮਿਲਾਂ। ਪਿਤਾ ਦੀ ਇਹ ਗੱਲ ਸੁਣ ਕੇ ਪੁੱਤਰ ਹੈਰਾਨ ਹੋ ਗਿਆ। ਉਹ ਚੁੱਪਚਾਪ ਆਪਣੇ ਪਿਤਾ ਨੂੰ ਤੱਕਣ ਲੱਗ ਪਿਆ, ਜਿਵੇਂ ਉਹਦੀਆਂ ਅੱਖਾਂ 'ਚ ਕੋਈ ਸਵਾਲ ਲਿਖਿਆ ਹੋਵੇ। ਪਿਤਾ ਨੇ ਪੁੱਤਰ ਦੀ ਭਾਵਨਾ ਪੜ੍ਹ ਲਈ ਅਤੇ ਹੌਲੀ-ਹੌਲੀ ਸਮਝਾਉਂਦੇ ਹੋਏ ਕਿਹਾ, ਬੇਟਾ, ਤੂੰ ਸ਼ਾਇਦ ਇਹ ਪੁੱਛਣਾ ਚਾਹੁੰਦਾ ਹੈ ਕਿ ਮੈਂ ਮਹਿਮਾਨ ਤੋਂ ਇਸ ਤਰ੍ਹਾਂ ਦੂਰ ਰਹਿ ਕੇ ਉਸ ਦੀ ਬੇਅਦਬੀ ਕਿਉਂ ਕਰ ਰਿਹਾ ਹਾਂ। ਅਸਲ ਵਿੱਚ ਮੇਰੀ ਇਸ ਗੱਲ ਵਿੱਚ ਵੀ ਮਹਿਮਾਨ ਦੇ ਸਤਿਕਾਰ ਦੀ ਭਾਵਨਾ ਭਰੀ ਹੋਈ ਹੈ। ਪੁੱਤਰ ਨੇ ਪਿਤਾ ਦੀ ਗੱਲ ਸੁਣ ਕੇ ਕਿਹਾ, ਮੈਂ ਇਸ ਬੇਅਦਬੀ ਵਿੱਚ ਆਦਰ ਦੀ ਭਾਵਨਾ ਨੂੰ ਸਮਝ ਨਹੀਂ ਸਕਿਆ, ਪਿਤਾ ਜੀ। ਪਿਤਾ ਨੇ ਕਿਹਾ, ਸਮਝਾਵਾਂ ਵੀ ਕਿਵੇਂ? ਇਹ ਕੋਈ ਐਸੀ ਮੁਸ਼ਕਲ ਗੱਲ ਨਹੀਂ ਜੋ ਤੈਨੂੰ ਸਮਝ ਨਾ ਆ ਸਕੇ। ਪੁੱਤਰ ਨੇ ਪੁੱਛਿਆ, ਤਾਂ ਫਿਰ ਦੱਸਣ ਵਿੱਚ ਕੀ ਮੁਸ਼ਕਲ ਹੈ? ਪਿਤਾ ਨੇ ਕਿਹਾ, ਇਹ ਇੱਕ ਵਿਅਰਥ ਘਟਨਾ ਹੈ ਜਿਸ ਬਾਰੇ ਮੈਂ ਨਹੀਂ ਦੱਸਣਾ ਚਾਹੁੰਦਾ। ਪੁੱਤਰ ਨੇ ਕਿਹਾ, ਠੀਕ ਹੈ, ਪਰ ਮੈਂ ਮਹਿਮਾਨ ਮਹਾਸ਼ੇ ਨੂੰ ਤੁਹਾਡੇ ਬਾਰੇ ਕੀ ਦੱਸਾਂ? ਪਿਤਾ ਨੇ ਕਿਹਾ, ਇਹ ਹੀ ਕਿ ਪਿਤਾ ਜੀ ਬੁੱਢੇ ਹਨ ਅਤੇ ਬਿਮਾਰ ਵੀ ਹਨ। ਉਹ ਬਿਸਤਰ 'ਚ ਪਏ ਹਨ ਅਤੇ ਉਹਨਾਂ ਲਈ ਉੱਠ ਕੇ ਚੱਲਣਾ ਫਿਰਨਾ ਅਸੰਭਵ ਹੈ, ਇਸ ਲਈ ਉਹਨਾਂ ਦਾ ਬਾਹਰ ਆਉਣਾ ਔਖਾ ਹੈ। ਪੁੱਤਰ ਨੇ ਇਹ ਸੰਦੇਸ਼ ਜਾ ਕੇ ਸੇਠ ਨੂੰ ਸੁਣਾ ਦਿੱਤਾ। ਇਹ ਸੁਣ ਕੇ ਸੇਠ ਨੇ ਕਿਹਾ, ਇਸ ਪਵਿੱਤਰ ਥਾਂ ਤੇ ਆ ਕੇ ਮੈਂ ਉਹ ਮਹਾਤਮਾ ਵੇਖਣ ਬਗੈਰ ਕਿਵੇਂ ਵਾਪਸ ਚਲਾ ਜਾਵਾਂ, ਜਿਸ ਦੇ ਘਰ 'ਚ ਭਟਕਿਆਂ ਨੂੰ ਰਾਹ ਵਿਖਾਇਆ ਜਾਂਦਾ ਹੈ, ਜਿੱਥੇ ਮਹਿਮਾਨ ਦੀ ਸੇਵਾ ਜਾਨ ਲਗਾ ਕੇ ਕੀਤੀ ਜਾਂਦੀ ਹੈ, ਜਿੱਥੇ ਇੱਕ ਅਣਜਾਣ ਮਹਿਮਾਨ ਦੇ ਘੋੜੇ ਨੂੰ ਲੱਭਣ ਲਈ ਘਰ ਦੇ ਲੋਕ ਆਪਣੀ ਜ਼ਿੰਦਗੀ ਦੀ ਪਰਵਾਹ ਨਹੀਂ ਕਰਦੇ ਅਤੇ ਜਿੱਥੇ ਘਰ ਦੀ ਗ੍ਰਹਿਣੀ ਆਪਣਾ ਖਾਣ ਪੀਣ ਛੱਡ ਕੇ ਮਹਿਮਾਨ ਦੇ ਘੋੜੇ ਦੀ ਭੁੱਖ ਮਿਟਾਉਣ ਲਈ ਤਿਆਰ ਰਹਿੰਦੀ ਹੈ। ਤੁਹਾਡੇ ਪਿਤਾ ਨੂੰ ਦੇਖ ਕੇ ਹੀ ਮੇਰੀ ਜ਼ਿੰਦਗੀ ਸਫਲ ਹੋ ਸਕਦੀ ਹੈ। ਸੇਠ ਦਾ ਸੰਦੇਸ਼ ਪੁੱਤਰ ਨੇ ਪਿਤਾ ਤੱਕ ਪਹੁੰਚਾ ਦਿੱਤਾ। ਹੁਣ ਬੁੱਢਾ ਕੀ ਕਰਦਾ, ਉਸ ਨੂੰ ਸੇਠ ਦੇ ਸਾਹਮਣੇ ਆਉਣਾ ਹੀ ਪਿਆ। ਸੇਠ ਨੇ ਦੇਖਦੇ ਹੀ ਪਛਾਣ ਲਿਆ ਕਿ ਇਹ ਤਾਂ ਉਹੀ ਬੁੱਢਾ ਹੈ ਜੋ ਕੁਝ ਦਿਨ ਪਹਿਲਾਂ ਉਸ ਦੇ ਮਹਿਲ ਦੇ ਸਾਹਮਣੇ ਆਪਣੇ ਸਿਰ ਤੇ ਗਠੜੀ ਚੁੱਕ ਕੇ ਆਇਆ ਸੀ। ਇੱਕ ਰਾਤ ਲਈ ਉਸਨੇ ਆਸ਼ਰੇ ਦੀ ਮੰਗ ਕੀਤੀ ਸੀ, ਪਰ ਸੇਠ ਨੇ ਉਸ ਨੂੰ ਚੋਰ ਤੱਕ ਕਹਿ ਦਿੱਤਾ ਸੀ। ਕਿੰਨੀ ਨਿਰਦੈਤਾ ਸੀ ਉਸ ਦੇ ਦੁਰਵਿਵਹਾਰ ਵਿੱਚ। ਬੁੱਢੇ ਦੇ ਪੁੱਤਰ ਨੇ ਆਪਣੀ ਮਨੁੱਖਤਾ ਦਾ ਪਰਿਚੈ ਦੇ ਕੇ ਸੇਠ ਦੇ ਦਿਲ ਨੂੰ ਪੂਰੀ ਤਰ੍ਹਾਂ ਬਦਲ ਦਿੱਤਾ। ਅਮੀਰ ਸੇਠ ਹੱਥ ਜੋੜ ਕੇ ਖੜਾ ਹੋ ਗਿਆ ਅਤੇ ਆਪਣੇ ਬੁਰੇ ਵਤੀਰੇ ਲਈ ਉਸ ਬੁੱਢੇ ਵਿਅਕਤੀ ਕੋਲੋਂ ਮਾਫੀ ਮੰਗਣ ਲੱਗਾ। ਬੁੱਢੇ ਨੇ ਕਿਹਾ, ਤੁਹਾਡੀ ਤਰਫੋਂ ਮਾਫੀ ਮੰਗਣ ਦੀ ਕੋਈ ਲੋੜ ਨਹੀਂ, ਕਿਉਂਕਿ ਮੈਂ ਬਾਹਰ ਆ ਕੇ ਤੁਹਾਨੂੰ ਉਸ ਪੁਰਾਣੀ ਘਟਨਾ ਦੀ ਯਾਦ ਨਹੀਂ ਦਿਵਾਉਣਾ ਚਾਹੁੰਦਾ ਸੀ। ਤੁਹਾਡੇ ਆਗਰ ਨੂੰ ਮੈਂ ਟਾਲ ਨਹੀਂ ਸਕਿਆ, ਇਸ ਕਰਕੇ ਮੈਨੂੰ ਇੱਥੇ ਆਉਣਾ ਪਿਆ। ਸ਼ਾਇਦ ਇਸ ਨਾਲ ਤੁਹਾਨੂੰ ਵੱਡਾ ਦੁੱਖ ਹੋਇਆ ਹੋਵੇ, ਇਸ ਲਈ ਮੈਨੂੰ ਹੀ ਤੁਹਾਡੇ ਕੋਲੋਂ ਮਾਫੀ ਮੰਗਣੀ ਚਾਹੀਦੀ ਹੈ। ਸੇਠ ਨੇ ਕਿਹਾ, ਕਿੰਨਾ ਉੱਚਾ ਹੈ ਤੁਹਾਡਾ ਵਿਅਕਤੀਤਵ। ਇਹ ਕਹਿ ਕੇ ਉਹ ਅਮੀਰ ਸੇਠ ਉਸ ਬੁੱਢੇ ਦੇ ਚਰਨਾਂ 'ਚ ਡਿੱਗ ਪਿਆ। ਉਸ ਦੀਆਂ ਅੱਖਾਂ 'ਚੋਂ ਪਛਤਾਵੇ ਦੇ ਹੰਝੂ ਵਗਣ ਲੱਗੇ।
ਉਸ ਦੇ ਹੋਠ ਫੜਫੜਾ ਰਹੇ ਸਨ, ਮਾਨੋ ਉਹ ਇਹੀ ਕਹਿ ਰਹੇ ਹੋਣ ਕਿ ਇਸ ਬੁੱਢੇ ਦੀ ਝੁੱਗੀ ਮਹਿਲਾਂ ਤੋਂ ਵੀ ਉੱਚੀ ਹੈ, ਕਿਉਂਕਿ ਜਿੱਥੇ ਮਨੁੱਖਤਾ ਦਾ ਨਿਵਾਸ ਹੁੰਦਾ ਹੈ, ਉਹੀ ਸੱਚਾ ਮਹਿਲ ਹੁੰਦਾ ਹੈ। ਇਸ ਤੋਂ ਬਾਅਦ ਉਹ ਸੇਠ ਸੁਖੀ ਅਤੇ ਸੁਰੱਖਿਅਤ ਤਰੀਕੇ ਨਾਲ ਆਪਣੇ ਘਰ ਵਾਪਸ ਆ ਗਿਆ। ਇਸ ਘਟਨਾ ਨੇ ਉਸ ਦੇ ਦਿਲ ਵਿੱਚ ਅਜਿਹਾ ਬਦਲਾਅ ਲਿਆ ਕਿ ਇੱਕ ਵਾਰ ਜੋ ਸੇਠ ਕਠੋਰ ਦਿਲ ਦਾ ਸੀ, ਜਿਸ ਨੂੰ ਕਿਸੇ ਉੱਤੇ ਨਾ ਭਰੋਸਾ ਸੀ, ਨਾ ਹੀ ਦਇਆ ਦੀ ਕੋਈ ਭਾਵਨਾ, ਉਹ ਹੁਣ ਪੂਰੀ ਤਰ੍ਹਾਂ ਬਦਲ ਚੁੱਕਾ ਸੀ। ਹੁਣ ਉਹ ਗਰੀਬਾਂ ਅਤੇ ਦੁਖੀਆਂ ਦੀ ਸੇਵਾ ਕਰਦਾ ਅਤੇ ਜੋ ਵੀ ਉਸ ਦੇ ਦਰ ਤੇ ਆਉਂਦਾ, ਉਹ ਉਸ ਦਾ ਪੂਰਾ ਆਦਰ ਸਤਿਕਾਰ ਕਰਦਾ। ਸੇਠ ਦਾ ਪੂਰਾ ਪਰਿਵਰਤਨ ਹੋ ਚੁੱਕਾ ਸੀ। ਜੋ ਪਹਿਲਾਂ ਪੱਥਰ ਦਿਲ ਸੀ, ਉਹ ਹੁਣ ਪੂਰੀ ਤਰ੍ਹਾਂ ਪਿਘਲ ਚੁੱਕਾ ਸੀ। ਦੋਸਤੋ, ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ? ਇੱਕ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ, ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਤਾਂ ਚਲੋ ਫਿਰ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਵਿੱਚ ਇੱਕ ਨਵੇਂ ਸੁਨੇਹੇ ਦੇ ਨਾਲ। ਤਦ ਤੱਕ ਲਈ ਆਪਣਾ ਧਿਆਨ ਰੱਖੋ। ਧੰਨਵਾਦ।